ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਸਾਡੇ ਇਸ YouTube channel ਤੇ ਸਵਾਗਤ ਹੈ। ਮੈਂ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਹਿੰਦ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਜੋ ਤੁਸੀਂ ਉਹ ਜਾਣਕਾਰੀ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੀ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਅੱਜ ਤੁਹਾਡੇ ਨਾਲ ਗੱਲਬਾਤ ਕਰਾਂਗੇ ਵੀ ਪਾਣੀ ਪਹਿਲ ਕਣਕ ਦੀ ਫਸਲ ਨੂੰ ਪਹਿਲਾਂ ਪਾਣੀ ਲਾਉਣ ਤੋਂ ਪਹਿਲਾਂ ਗੁਲਾਬੀ ਸੁੰਡੀ ਦੀ ਰੋਕਥਾਮ ਕਿਵੇਂ ਕਰੀਏ। ਕਿਸਾਨ ਵੀਰੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਤਕਰੀਬਨ ਇੱਕ ਲੱਖ ਪੰਦਰਾਂ ਹਜ਼ਾਰ ਹੈਕਟੇਅਰ ਰਕਬੇ ਦੇ ਵਿੱਚ ਕਣਕ ਦੀ ਬਿਜਾਈ ਹੋਈ ਹੈ। ਇਸ ਦੇ ਵਿੱਚ ਬਹੁਤਾਤ ਦੇ ਵਿੱਚ ਜਿਹੜੀ ਹੈ ਸੁਪਰ ਸੀਡਰ ਨਾਲ, ਹੈਪੀ ਸੀਡਰ ਦੇ ਨਾਲ, ਸਰਫਰ ਸੀਡਰ ਨਾਲ ਜਿਹੜੀ ਬਿਜਾਈ ਹੋਈ ਹੈ। ਬਹੁਤ ਸਾਰੇ ਕਿਸਾਨ ਵੀਰਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਦੀ ਅਪੀਲ ਨੂੰ ਮੰਨਦਿਆਂ ਹੋਇਆਂ ਪਰਾਲੀ ਨੂੰ ਵਿੱਚ ਵਾਹ ਕੇ ਕਣਕ ਦੀ ਬਿਜਾਈ ਜਿਹੜੀ ਕੀਤੀ ਹੈ। ਪਰ ਪਿਛਲੇ ਕੁਝ ਦਿਨਾਂ ਤੋਂ ਕੁਝ ਕਿਸਾਨਾਂ ਵੱਲੋਂ ਕੁਝ ਸ਼ਿਕਾਇਤਾਂ ਦਿੱਤੀਆਂ ਜਾ ਰਹੀਆਂ ਨੇ ਕਿ ਉਹਨਾਂ ਦੀ ਕਣਕ ਦੀ ਫਸਲ ਦੇ ਵਿੱਚ ਗੁਲਾਬੀ ਸੁੰਡੀ ਨੇ ਹਮਲਾ ਕੀਤਾ। ਖਾਸ ਕਰਕੇ ਕਿਸਾਨਾਂ ਦੇ ਅਨੁਸਾਰ ਜਿੱਥੇ ਪ- ਪਰਾਲੀ ਵਿੱਚ ਰੱਖ ਕੇ ਕੀਤੀ ਆ, ਉੱਥੇ ਜਿਹੜੀ ਹੈ ਸਮੱਸਿਆ ਜਿਹੜੀ ਹੈ ਜ਼ਿਆਦਾ ਆਈ ਹੈ। ਪਰ ਕਿਸਾਨ ਵੀਰੋ, ਜਿਵੇਂ ਕਿ ਅਸੀਂ ਸ- ਜਿਹੜਾ ਸਰਵੇ ਕੀ ਪਿੰਡਾਂ 'ਚ ਦੇਖਿਆ ਗਿਆ ਵਾ ਵੀ ਉਹ ਕੋਈ ਵੀ ਟੈਕਨੋਲੋਜੀ ਇਹੋ ਜਿਹੀ ਨਹੀਂ ਜਿੱਥੇ ਉਹਨੇ ਮਾੜੀ ਮੋਟੀ ਜਿਹੜੀ ਆ ਉਹ ਉਹਨੇ ਨੁਕਸਾਨ ਨਹੀਂ ਕੀਤਾ, ਚਾਹੇ ਉਹ ਅ, ਪਰਾਲੀ ਨੂੰ ਬੇਲਿੰਗ ਕਰਕੇ ਕੀਤਾ ਵਾ, ਚਾਹੇ ਉਹ ਸੁਪਰ ਸੀਡਰ ਨਾਲ ਬਿਜਾਈ ਕੀਤੀ ਆ, ਚਾਹੇ ਉਹਨੂੰ ਸੁਪਰ ਸੀ ਆਪਣੀ ਹੈਪੀ ਸੀਡਰ ਨਾਲ ਬਿਜਾਈ ਕੀਤੀ ਆ, ਉਹ ਕਿਸੇ ਵੀ ਹੈਗੀ ਆ, ਉਹ ਤੁਹਾਨੂੰ ਹਰਾ ਮਾਦਾ ਚਾਹੀਦਾ ਵਾ, ਜਿੱਥੇ ਵੀ ਹੈਗਾ ਉਹਨੂੰ ਖਾਊਗੀ। ਕਿਉਂਕਿ ਜਦੋਂ ਐਕਚੁਅਲੀ ਇਹ ਜਿਹੜਾ ਕੀੜਾ ਵਾ, ਇਹ ਹੈਗਾ ਵਾ ਬਾਸਮਤੀ ਦਾ ਕੀੜਾ, ਬਾਸਮਤੀ ਝੋਨੇ ਦਾ ਕੀੜਾ। ਜਦੋਂ ਬਾਸਮਤੀ ਕੱਟੀ ਗਈ, ਬਾਸਮਤੀ ਦੇ ਵਿੱਚ ਉਹ ਉਦੋਂ ਸਰਵਾਈਵ ਕਰਦਾ ਪਿਆ ਸੀ, ਉਹਨੇ ਆਪਣੇ ਆਪ ਨੂੰ ਇੱਕ ਹਾਈਬਰਨੇਸ਼ਨ ਪੀਰੀਅਡ ਵਿੱਚ ਜਾ ਜਾਣਾ ਹੁੰਦਾ, ਤਾਂ ਉਹ ਮਿੱਟੀ ਦੇ ਵਿੱਚ ਜਾਂ ਸਟਬਲ ਦੇ ਵਿੱਚ ਜਿਹੜਾ ਪਰਾਲੀ ਵਿੱਚ ਜਿਹੜੀ ਆ ਉਹ ਰਹੇਗੀ। ਸੋ ਜਦੋਂ ਉਹਨੂੰ ਅਨੁਕੂਲ ਟੈਂਪਰੇਚਰ ਮਿਲਦਾ ਤੇ ਉਹ ਬਾਹਰ ਨਿਕਲਦਾ ਤੇ ਉਹ ਹਰਾ ਜਿਹੜਾ ਨਰ ਮਾਦਾ ਵਾ ਉਹ ਆਪਸ ਵਿੱਚ ਮਿਲ ਕੇ ਤੇ ਆਂਡੇ ਦਿੰਦੀ ਜਿਹੜੀ ਉਹ ਉਹਦੇ ਮੁੱਢ ਦੇ ਵਿੱਚ ਲੱਗ ਦਿੰਦੀ ਹੈ ਤੇ ਉੱਥੋਂ ਆਂਡਿਆਂ ਵਿੱਚੋਂ ਸੁੰਡੀ ਨਿਕਲ ਕੇ ਉਹਦੇ ਵਿੱਚ ਐਂਟਰ ਕਰ ਜਾਂਦੀ ਹੈ। ਸੋ ਇਸ ਕਰਕੇ ਇਸ ਵੇਲੇ ਜਿਹੜਾ ਹੱਦ ਇਸ ਨੂੰ ਕੰਟਰੋਲ ਕਰਨ ਵਾਸਤੇ ਪਹਿਲਾਂ ਤਾਂ ਸਾਡੇ ਖੇਤਾਂ ਦਾ ਜਿਹੜਾ ਸਰਵੇਖਣ ਕਰਨਾ ਬਹੁਤ ਜ਼ਰੂਰੀ ਹੈ। ਲਗਾਤਾਰ ਨਿਰੀਖਣ ਕਰੋ, ਖਾਸ ਕਰਕੇ ਪਹਿਲੇ ਪਾਣੀ ਤੋਂ ਪਹਿਲਾਂ। ਪਹਿਲਾਂ ਪਾਣੀ ਲਾਉਣ ਤੋਂ ਪਹਿਲਾਂ ਹਰੇਕ ਫਾਰਮਰ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ ਆਪਣੇ ਖੇਤਾਂ ਦਾ ਜਿਹੜਾ ਵਾ ਉਹ ਸਰਵੇ ਨਿਰੰਤਰ ਨਿਰੀਖਣ ਕਰਨ। ਉਹਦੇ ਵਿੱਚ ਜਿੱਥੇ ਵੀ ਤੁਹਾਨੂੰ ਕੋਈ ਸੁੱਕਿਆ ਹੋਇਆ ਬੂਟਾ ਬੂਟਾ ਜਿਹੜਾ ਕੋਈ ਦੇਖ ਦਿਖਾਈ ਦਿੰਦਾ ਵਾ, ਉਹਨੂੰ ਇੱਦਾਂ ਇਗਨੋਰ ਨਾ ਕਰੋ, ਉਹਨੂੰ ਪੁੱਟ ਕੇ ਦੇਖੋ। ਜੜ੍ਹ ਦੇ ਜੜ੍ਹ 'ਚ ਪੁੱਟਾਂਗੇ ਤੇ ਉਹਦੇ ਵਿੱਚੋਂ ਤੁਹਾਨੂੰ ਇੱਕ ਗੁਲਾਬੀ, ਹਲਕੇ ਗੁਲਾਬੀ ਰੰਗ ਦੀ, ਜਿਹਦਾ ਸਿਰਾ ਜਿਹੜਾ ਵਾ ਭੂਰੇ ਰੰਗ ਦਾ ਹੋਏਗਾ, ਉਹਦੇ ਨਾਲ ਦੀ ਜਿਹੜੀ ਆ ਸੁੰਡੀ ਮਿਲੇਗੀ।
ਜੇਕਰ ਸੁੰਡੀ ਜ਼ਿਆਦਾ ਵਾ, ਬਹੁਤਾਤ ਦੇ ਵਿੱਚ ਹੈਗੀ ਆ, ਤੇ ਪਹਿਲਾਂ ਪਾਣੀ ਲਾਉਣ ਤੋਂ ਪਹਿਲਾਂ ਸਭ ਤੋਂ ਕਾਰਗਰ ਇਹਦਾ ਤਰੀਕਾ ਇਹ ਹੈ ਕਿ ਕਲੋਰੋਪੈਰੀਫੋਸ ਇੱਕ ਲੀਟਰ ਨੂੰ ਵੀਹ ਵੀਹ ਕਿਲੋ ਮਿੱਟੀ ਦੇ ਵਿੱਚ ਮਿਲਾ ਕੇ ਜਾਂ ਸੱਤ ਕਿਲੋ ਫਿਪਰੋਨਿਲ ਜਿਹੜੀ ਆ ਉਹ ਸਿੱਲੀ ਮਿੱਟੀ ਵਿੱਚ ਮਿਲਾ ਕੇ ਉਹਦਾ ਛੱਟਾ ਦੇ ਕੇ ਬਾਅਦ ਚ ਪਾਣੀ ਲਾਉਣਾ। ਪਰ ਕਈ ਕਿਸਾਨ ਦੇਖਿਆ ਗਿਆ, ਕਈ ਨੋਟਿਸ ਕੀਤਾ ਗਿਆ ਪਿੰਡਾਂ ਦੇ ਵਿੱਚ ਵੀ ਕਿਸਾਨ ਵੀਰ ਕਲੋਰੋਪੈਰੀਫੋਸ ਦੀ ਜਿਹੜੀ ਆ ਉਹ ਸਪਰੇਅ ਕਰ ਰਹੇ ਆ। ਸਪਰੇਅ ਨਾਲ ਇਹਦਾ ਕੋਈ ਫਰਕ ਨਹੀਂ, ਬਹੁਤਾ ਫਰਕ ਨਹੀਂ ਪੈਣਾ। ਜਦੋਂ ਆਪਾਂ ਵਿੱਚ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਹੁੰਦਾ ਕੀ ਹੈ ਕਿ ਪਹਿਲੇ ਪਾਣੀ ਤੋਂ ਪਹਿਲਾਂ ਜਦੋਂ ਇਹ ਅਟੈਕ ਕਰਦੀ ਆ ਤੇ ਫਸਲ ਬੜੀ ਛੋਟੀ ਹੁੰਦੀ ਆ, ਉਹਦਾ ਜਿਹੜਾ ਵਾ ਉਹ ਫਲਾਅ ਵੀ ਜਿਹੜਾ ਘੱਟ ਹੁੰਦਾ ਵਾ, ਤੇ ਉਹ ਜਿਹੜਾ ਉਹਦਾ ਕੋਈ ਇਹਦਾ ਜਿਹੜਾ ਵਾ ਨਾ ਆਪਣੇ ਜ਼ਮੀਨ ਦੇ ਉੱਤੇ ਜਿਹੜੀ ਜ਼ਿਆਦਾ ਸਪਰੇਅ ਪੈ ਜਾਂਦੀ ਆ, ਛਿੜਕਾਅ ਉਹ ਜਿਹੜਾ ਹੋ ਜਾਂਦਾ ਵਾ, ਦਵਾਈ ਪੈ ਜਾਂਦੀ ਹੈ, ਤਾਂ ਉਹਦਾ ਬਹੁਤਾ ਅਸਰ ਨਹੀਂ ਹੁੰਦਾ। ਇਸ ਕਰਕੇ ਕਹੀਦਾ ਕਿ ਜਿਹੜਾ ਪਹਿਲਾਂ ਜਿਹੜੀ ਪਾਣੀ ਨੂੰ ਪਹਿਲੇ ਪਾਣੀ ਲਾਉਣ ਤੋਂ ਪਹਿਲਾਂ ਜਿਹੜੀ ਉਹਦੀ ਮਿੱਟੀ ਦੇ ਵਿੱਚ ਉਹਨੂੰ ਪਾਇਆ ਜਾਵੇ, ਉਹਨੂੰ ਸਿੱਲੀ ਮਿੱਟੀ ਵਿੱਚ ਰਲਾ ਕੇ ਉਹਦਾ ਛੱਟਾ ਦੇ ਕੇ ਬਾਅਦ ਚ ਪਾਣੀ ਲਾਇਆ ਜਾਵੇ, ਉਹਦੇ ਨਾਲ ਹੰਡਰਡ ਪਰਸੈਂਟ ਜਿਹੜੀ ਉਹ ਕਾਰਗਰ ਜਿਹੜਾ ਵਾ ਉਹ ਹੁੰਦਾ, ਬਿਲਕੁਲ ਹੁੰਦਾ। ਸੋ ਇਸ ਤੋਂ ਇਲਾਵਾ ਜਿਹੜਾ ਹੀ ਜਿਹੜੀ ਹੈ, ਜੇਕਰ ਤੁਹਾਡੀ ਕਈ ਵਾਰੀ ਆਮ ਜ਼ਿਮੀਂਦਾਰ ਜਿਹੜੇ ਕਈਆਂ ਨੂੰ ਨਹੀਂ ਉਹਨਾਂ ਨੂੰ ਪਤਾ ਲੱਗਦਾ ਜਾਂ ਉਹਨਾਂ ਨੇ ਨਹੀਂ ਵੇਖਿਆ ਹੁੰਦਾ, ਉਹ ਪਾਣੀ ਲਾਉਣ ਤੋਂ ਬਾਅਦ ਚ ਫਿਰ ਪ੍ਰੋਬਲਮ ਹੁੰਦੀ ਹੈ। ਫਿਰ ਅਸੀਂ ਉੱਥੇ ਕੀ ਕਰਾਂਗੇ ਕਿ ਜਦੋਂ ਬੱਤਰ ਆ ਜਾਂਦਾ ਵਾ ਤੇ ਫਿਰ ਆਪਾਂ ਇੱਕ ਪੰਜਾਹ ਮਿਲੀਲੀਟਰ ਜਿਹੜੀ ਕਲੋ ਕੋਰਾਜਨ ਕਲੋਰੈਂਟਰਾਨੀਲੀਪ੍ਰੋਲ ਆ, ਉਹਦੀ ਆਪਾਂ ਛਿੜਕਾਅ ਕਰ ਸਕਦੇ ਹਾਂ। ਪਰ ਇੱਥੇ ਛਿੜਕਾਅ ਜਿਹੜਾ ਵਾ ਗੋਲ ਨੋਜ਼ਲ ਨਾਲ ਕਰੋ ਜਾਂ ਜਿਹੜਾ ਤੁਹਾਡੇ ਜਿਹੜਾ ਬੂਮ ਸਪਰੇਅਰ ਨਾਲ ਵੀ ਕਰ ਸਕਦੇ ਜੇ, ਉਹਦਾ ਜਿਹੜਾ ਜਿਹੜਾ ਬਹੁਤ ਵਧੀਆ ਜਿਹੜਾ ਵਾ ਰਿਜ਼ਲਟ ਆਊਗਾ, ਕੁਛ ਦਿਨਾਂ ਵਿੱਚ ਵੀ ਸਰਵਾਈਵ ਕਰੂਗਾ। ਸੋ ਇਸ ਦੇ ਵਿੱਚ ਇੱਕ ਹੋਰ ਦਿੱਕ ਚੀਜ਼ ਦੇਖੀ ਗਈ ਆ ਵੀ ਜਿੱਥੇ ਆਪਾਂ ਜਿੱਥੇ ਕੋਈ ਬੂਟਾ ਗੁਲਾਬੀ ਸੁੰਡੀ ਨੇ ਕੱਟਿਆ ਹੁੰਦਾ, ਉਹਦੇ ਥੱਲੇ ਜਿਹੜਾ ਫੁਟਾਰ ਹੋਰ ਫੁੱਟਦੀ ਆ। ਤੋ ਇਹ ਵੀ ਜਿਹੜਾ ਇੱਕ ਹੁੰਦਾ ਕਿ ਜੇ ਘੱਟ ਆ ਤੇ ਫਿਰ ਉਹਦਾ ਫਾਇਦਾ ਵੀ ਹੋ ਜਾਂਦਾ ਵਾ। ਵੀ ਜਦੋਂ ਕੋਈ ਠੰਡ ਹੁਣ ਵੱਧਦੀ ਪਈ ਆ, ਹੋਰ ਹਫ਼ਤੇ ਤੱਕ ਠੰਡ ਵੱਧ ਜੂਗੀ ਤੇ ਉਹਨੇ ਆਪਣੇ ਆਪ ਹੀ ਜਿਹੜਾ ਕੰਟਰੋਲ ਹੋ ਜਾਣਾ ਵਾ। ਸੋ ਇਸ ਕਰਕੇ ਇਹ ਇਹ ਜਿਹੜੀ ਗੁਲਾਬੀ ਸੁੰਡੀ ਦੀ ਰੋਕਥਾਮ ਕਰਨ ਵਾਸਤੇ ਦੂਜਾ ਤਰੀਕਾ ਇਹ ਕਿ ਇਹ ਜਿਹੜਾ ਪਾਣੀ ਲਾਉਣਾ, ਪਹਿਲਾਂ ਪਾਣੀ ਲਾਉਣਾ ਉਹ ਦਿਨੇ ਲਾਓ। ਪਹਿਲਾਂ ਜਦੋਂ ਦਿਨੇ ਪਾਣੀ ਲਾਵਾਂਗੇ ਤੇ ਬਹੁਤ ਸਾਰੇ ਬਗਲੇ ਜਿਹੜੇ ਨੇ ਉਹਦੇ ਵਿੱਚ ਆ ਕੇ ਉਹਨੂੰ ਚੱਕ ਲੈਂਦੇ ਆ, ਜੇ ਕੋਈ ਸੁੰਡੀ ਉੱਪਰ ਤਰ ਆਉਂਦੀ ਆ ਤਾਂ ਉਹ ਸਾਰੇ ਚੱਕੀ ਜਾਂਦੇ ਆ। ਸੋ ਇਹ ਜਿਹੜੀ ਇਕੱਲੀ ਆਪਾਂ ਦਵਾਈ ਦੇ ਸਿਰ ਤੇ ਨਾ ਰਹੀਏ, ਆਪਾਂ ਸਾਰੇ ਜਿਹੜੇ ਜਿੰਨੇ ਵੀ ਤਰੀਕੇ ਅਪਣਾ ਸਕਦੇ ਆ ਉਹਨੂੰ ਅਪਣਾਓ ਤੇ ਆਪਣੀ ਜਿਹੜੀ ਕਣਕ ਦੀ ਫਸਲ ਨੂੰ ਜਿਹੜਾ ਵਾ ਉਹ ਬਚਾਈਏ। ਸੋ ਸਭ ਤੋਂ ਜ਼ਰੂਰੀ ਇਹ ਗੱਲ ਹੈ ਕਿ ਇਸ ਵੇਲੇ ਜਿਹੜਾ ਵਾ ਸਾਡਾ ਜਿਹੜਾ ਪਹਿਲਾ ਪਾਣੀ ਲਾਉਣ ਤੋਂ ਪਹਿਲਾਂ ਆਪਣੇ ਖੇਤ ਦਾ ਜ਼ਰੂਰ ਨਿਰੀਖਣ ਕਰੋ। ਜੇਕਰ ਉਹ 'ਚ ਹੈਗਾ ਤਾਂ ਪਹਿਲਾਂ ਉਹ ਜਿਹੜੀ ਪਿਪਰੋਨਿਲ ਪਹਿਲਾਂ ਦੱਸੀ ਆ ਉਹ ਪਾ ਕੇ ਫਿਰ ਪਾਣੀ ਲਾਓ, ਨਹੀਂ ਤਾਂ ਅਦਰਵਾਈਜ਼ ਜਿਹੜਾ ਬਾਅਦ ਵਿੱਚ ਜਿਹੜਾ ਵਾ ਉਹ ਦੇਰ ਹੋ ਜਾਂਦੀ ਹੈ। ਸੋ ਇਹਨਾਂ ਕੀ ਅੱਜ ਦਾ ਤੁਹਾਡੇ ਨਾਲ ਵਿਚਾਰ ਸਾਂਝੀ ਕਰਨੀ ਸੀਗੀ। ਜੇਕਰ ਤੁਹਾਨੂੰ ਚੰਗੀ ਲੱਗ ਜਾਣਕਾਰੀ ਚੰਗੀ ਲੱਗੀ ਹੈ ਤਾਂ ਜ਼ਰੂਰ ਅਗਾਂਹ ਸ਼ੇਅਰ ਕਰੋ, ਹੋਰਨਾਂ ਕਿਸਾਨਾਂ ਤੱਕ ਵੀ ਪਹੁੰਚ ਸਕਣ। ਇਸ ਨੂੰ ਲਾਈਕ ਵੀ ਜ਼ਰੂਰ ਕਰੋ ਤੇ ਸ਼ੇਅਰ ਵੀ ਜ਼ਰੂਰ ਕਰੋ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।